ਅੱਜ ਸਮੋਚੇ ਤੌਰ ਤੇ ਵਕੀਲ ਸਹਿਬਾਨ ਤੇ ਜੱਜ ਸਹਿਬਾਨ ਦੀ ਇਥੇ ਮੀਟਿੰਗ ਹੋਈ ਜਿਹਦੇ ਵਿੱਚ ਉਹ ਵਕੀਲ ਜਿਹੜੇ ਇਸ ਜਦੋਜਹਿਤ ਤੋਂ ਇਲਾਵਾ ਜੂਰਿਸਟ ਵੀ ਇੱਕ ਜੂਰਿਸਟ ਕਹਿਣ ਤੋਂ ਭਾਵ ਕਾਨੂੰਨ ਦੇ ਮਾਹਰ ਵੀ ਆ ਉਹਨਾਂ ਸਾਰਿਆਂ ਨੇ ਹਿੱਸਾ ਲਿਆ ਤੇ ਜਿਹਦੇ ਵਿੱਚ ਬੰਦੀ ਸਿੰਘਾਂ ਦਾ ਸਮੂच्चय ਤੌਰ ਦੇ ਉੱਤੇ ਅਚੇਚੇ ਤੌਰ ਤੇ ਭਾਈ ਬਲਵੰਤ ਸਿੰਘ ਜੀ ਰਾਜਵਾਨੇ ਦਾ ਉਹ ਸਾਰੇ ਕੇਸ ਦਾ ਮਲਾਂਕਣ ਕੀਤਾ ਗਿਆ ਮੈਂ ਧੰਨਵਾਦ ਕਰਦਾ ਮਿਸਟਰ ਜਸਟਿਸ ਮਨਿੰਦਰ ਮਾਹਨ ਸਿੰਘ ਜੀ ਬੇਦੀ ਔਰ ਰਿਟਾਇਰਡ ਹਾਈ ਕੋਰਟ ਦੇ ਜੱਜ ਉਚੇਚੇ ਤੌਰ ਤੇ ਆਪਣੇ ਵਿਊ ਦੇ ਕੇ ਗਏ ਆ ਉਹਨਾਂ ਦੇ ਨਾਲ ਸਾਡੇ ਸਰਦਾਰਪੁਰ ਸਿੰਘ ਜੀ ਹੁੰਦਤ ਸੀਨੀਅਰ ਐਡਵੋਕੇਟ ਅਮਰ ਸਿੰਘ ਜੀ ਚਾਹ ਸਾਡੇ ਸੀਨੀਅਰ ਐਡਵੋਕੇਟ ਸਰਦਾਰ ਰਾਜਵਿੰਦਰ ਸਿੰਘ ਜੀ ਬੈਂਚ ਸਾਡੇ ਸੀਨੀਅਰ ਐਡਵੋਕੇਟ ਜੀਐਸ ਬੱਲ ਐਡਵੋਕੇਟ ਸਰ ਡਾਕਟਰ ਕੇਰ ਸਿੰਘ ਜੀ ਫਾਰਮਰ ਚੇਅਰਮੈਨ ਸਰਦਾਰ ਕਾਨ ਸਿੰਘ ਜੀ ਪੰਨੂ ਸਾਬਕਾ ਆਈਐਸ ਸਰਦਾਰ 파ਰਮਜੀਤ ਸਿੰਘ ਜੀ ਬਰਾੜ ਸਰਤਾ ਸਰਦਾਰ ਬਲਤੇਜ ਸਿੰਘ ਜੀ ਢਿੱਲੋਂ ਔਰ ਨਾਲ ਸਰਦਾਰ ਆਸ਼ਦੀਪ ਸਿੰਘ ਜੀ ਕਲੇਰ ਬਲਵੰਤ ਸਿੰਘ ਜੀ ਗਲਿਆਣੀ ਸਾਡੇ ਬੀਬਾ ਪਨੀਤਕੌਰ ਜੀ ਸ਼ੇਖੋਂ ਬਲਵਿੰਦਰ ਸਿੰਘ ਜੀ ਸੋਦਨ ਹਰਪ੍ਰਜਨ ਸਿੰਘ ਥਾਂਦੀ ਸਰਦਾਰ ਰਵਿੰਦਰ ਸਿੰਘ ਜੀ ਸੈਂਪਲਾ ਤੇ ਸਰਦਾਰ ਭਗਵਾਨ ਸਿੰਘ ਜੀ ਸਿਆਲਪਾ ਸਾਰਿਆਂ ਨੇ ਲਗਭਗ ਇਸ ਗੱਲ ਤੇ ਜ਼ੋਰ ਦਿੱਤਾ ਕਿ ਸਾਨੂੰ ਸਰਕਾਰ ਦੇ ਮੋਰੇ ਗੋਡੇ ਨਹੀਂ ਟੇਕਣੇ ਚਾਹੀਦੇ ਭਾਵੇਂ ਰਾਜੋਵਾਨਾ ਸਾਹਿਬ ਨੇ ਚਿੱਠੀ ਵੀ ਲਿਖੀ ਸੀ ਕਿ ਮੇਰੀ ਇਹ ਜਿਹੜੀ ਪਟੀਸ਼ਨ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਪਟੀਸ਼ਨ ਪਾਈ ਸੀ 2112 ਚ ਉਹਨੂੰ ਵਾਪਸ ਲਿਆ ਜਾਵੇ ਤੇ ਸ਼੍ਰੀ ਅਕਾਲਤਖ ਸਾਹਿਬ ਸ਼ੌਮਣੀ ਕਮੇਟੀ ਨੂੰ ਇਹ ਹਦੇਸ਼ ਕਰੇ ਉਹ ਪਹਿਲਾਂ ਸ਼੍ਰੀ ਅਕਾਲਤਖ ਸਾਹਿਬ ਨੇ ਪੰਜ ਮੈਂਬਰੀ ਕਮੇਟੀ ਬਣਾਈ ਸੀ ਜਿਹਦੇ ਬਾਬਤ ਮੈਂ ਅਫਸੋਸ ਨਾ ਕਹਿ ਸਕਦਾ ਕਿ ਸਰਕਾਰਾਂ ਆਪਣੇ ਪੋਲੀਟੀਕਲ ਆਬਜੈਕਟ ਵਿੱਚ ਇੰਨੀਆਂ ਥੱਲੇ ਆਪਣੇ ਆ ਜਾਣ ਗਿਆ ਕਿ ਸ਼ੌਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਨੇ ਨਹੀਂ ਸ਼੍ਰੀ ਅਕਾਲਤਖ ਨੇ ਜਿਹੜੀ ਪੰਜ ਮੈਂਬਰੀ ਕਮੇਟੀ ਬਣਾਈ ਉਹਨੂੰ ਟਾਈਮ ਦਿੱਤਾ ਹੀ ਦਿੱਤਾ ਤੇ ਵਿੱਚ ਹੀ ਸਵੇਰ ਨੂੰ ਜਾਣਾ ਸੀ ਤੇ ਉਹ ਵਿੱਚ ਹੀ ਰਾਤ ਨੂੰ ਸੁਨੇਹਾ ਆ ਗਿਆ ਕਿ ਹੁਣ ਇਹ ਮੀਟਿੰਗ ਨਹੀਂ ਹੋਊਗੀ। ਸੋ ਮੇਰਾ ਕਹਿਣ ਤੋਂ ਭਾਵ ਕਈ ਵਾਰੀ ਬੰਦਾ ਅੱਕਦਾ ਤਾਂ ਨਹੀਂਗਾ ਪਰ ਕਈ ਵਾਰੀ ਫਿਰ ਬੰਦੇ ਦਾ ਸਬਰ ਦਾ ਜਿਹੜਾ ਪਿਆਲਾ ਉਹ ਵੀ ਭਰ ਜਾਂਦਾ। ਸੋ ਪਿਛਲੇ ਸਮੇਂ ਦੌਰਾਨ ਅਸੀਂ ਭਾਈ ਬਲਵੰਤ ਸਿੰਘ ਰਾਜਵਾਨਾ ਉਹਨਾਂ ਨਾਲ ਮੀਟਿੰਗ ਕੀਤੀ ਸੀ ਉੱਥੇ ਪਟਿਆਲਾ ਜੇਲ੍ਹ ਦੇ ਵਿੱਚ। ਤੇ ਉਹਦੇ ਵਿੱਚ ਫਿਰ ਉਹਨਾਂ ਨਾਲ ਸਾਰਾ ਬੈਠ ਕੇ ਜੋ ਸੀ ਉਹ ਪਹਿਲਾਂ ਜਥੇਬੰਦੀਆਂ ਨਾਲ ਫਿਰ ਸਿੱਖ ਵਿਦਵਾਨਾਂ ਨਾਲ ਤੇ ਅੱਜ ਜੀਚੇ ਤੌਰ ਦੇ ਉੱਤੇ ਉਹਨਾਂ ਹਾਂਡੇ ਹੋਏ ਵਕੀਲਾਂ ਨਾਲ ਇਹ ਸਾਰਾ ਵਿਚਾਰ-ਵਿਮਾਰਸ਼ ਕੀਤਾ ਗਿਆ ਤੇ ਹਰ ਇੱਕ ਵਕੀਲ ਨੇ ਆਪਣੀ رائے ਵੀ ਦਿੱਤੀ ਆ ਉਸ رائے ਦੇ ਵਿੱਚ ਸਾਰਿਆਂ ਦਾ ਜਿਹੜਾ ਕੰਸੈਂਸਸ ਤੌਰ ਤੇ ਉਹ ਇੱਕੋ ਵੀ ਹੋ ਆ ਭਈ ਆਪਾਂ ਨੂੰ ਸਰਕਾਰ ਮੋਰੇ ਗੋਡੇ ਟੇਕ ਕੇ ਪਟੀਸ਼ਨ ਜਿਹੜੀ ਆ ਆਪਾਂਸ ਨਹੀਂ ਲੈਣੀ ਚਾਹੀਦੀ ਕਿਉਂਕਿ ਸਰਕਾਰ ਦਾ ਵੀ ਪੱਖ ਦੇਖਿਆ ਜਾਵੇ ਕਿ ਜਿਹੜੀ ਨੋਟੀਫਿਕੇਸ਼ਨ 2019 ਵਿੱਚ ਕੀਤੀ ਸੀ ਉਹਦੇ ਉੱਤੇ ਖਰੀ ਵੀ ਉਤਰਦੀ ਆ ਪਰ ਕਈ ਵਾਰੀ ਸਵਾਲ ਉੱਠਦੇ ਆ ਵੀ ਉਹ ਕਿਹੜੇ ਨਾਂ ਸਿੰਘ ਸੀ ਜਿਨ੍ਹਾਂ ਦੇ ਉੱਤੇ ਇਹ ਲਾਗੂ ਹੋਣਾ ਸੀ ਤੇ ਉਹਨਾਂ ਦੇ ਵਿੱਚ ਸਾਰੇ ਹੀ ਸਿੰਘ ਚਾਵੇਂ 3 4 5 ਜਿਹੜੇ ਆ ਉਹ ਰਿਲੀਜ਼ ਹੋ ਚੁੱਕੇ ਬੇਲ ਦੇ ਉੱਤੇ ਪਰ ਉਹਦੇ ਵਿੱਚ ਭਾਈ ਜਗਤਾਰ ਸਿੰਘ ਜੀ ਹਵਾਰਾ ਤੇ ਭਾਈ ਬਲਵੰਤ ਸਿੰਘ ਜੀ ਰਾਜਵਾਨ ਇਹ ਸਾਰਿਆਂ ਕੇਸਾਂ ਦਾ ਉਹਦੇ ਵਿੱਚ ਬਾਰਨਰ ਆ ਤੇ ਭਾਈ ਬਲਵੰਤ ਸਿੰਘ ਜੀ ਦਾ ਚੇਚੇ ਤੌਰ ਤੇ ਕੇ ਜਿਹੜੀ ਇਹਨਾਂ ਦੀ ਆਪਣੇ ਡੈੱਥ ਸੈਂਟੈਂਸ ਐ ਇਹਨੂੰ ਕਮਿਊਟ ਕਰਕੇ ਲਾਈਫ ਇਮਪ੍ਰਿਜ਼ਨਮੈਂਟ ਦੇ ਵਿੱਚ ਕੀਤਾ ਜਾਊਗਾ ਸੋ ਅੱਜ ਸਾਰੇ ਆ ਵਕੀਲਾਂ ਨੇ ਆਪਣੀ ਇਹ رائے ਦਿੱਤੀ ਆ ਕਿ ਬਿਲਕੁਲ ਪਟੀਸ਼ਨ ਵਾਪਸ ਨਹੀਂ ਲੈਣੀ ਚਾਹੀਦੀ ਦੇਖਣਾ ਚਾਹੀਦਾ ਕਿ ਸਰਕਾਰ ਏ ਦੇ ਉੱਤੇ ਆਪਣਾ ਕੀ ਪੱਖ ਦਿੰਦੀ ਆ ਤੇ ਆਨਰੇਬਲ ਸੁਪਰੀਮ ਕੋਰਟ ਵੀ ਕਿਉਂਕਿ ਛੋਟੀ ਗੱਲ ਨਹੀਂ 33 ਸਾਲ ਅੰਦਰ ਬੈਠਿਆਂ ਨੂੰ ਹੋ ਗਏ ਆ ਤੇ ਭਾਈ ਬਲਵੰਤ ਸਿੰਘ ਜਿਹਨੂੰ 18 ਸਾਲ ਹੋ ਗਏ ਉਹ 2007 ਤੋਂ ਆਨਵਰਡ ਫਾਂਸੀ ਦੀ ਚੱਕੀ ਦੇ ਵਿੱਚ ਬੈਠੇ ਆ ਤੇ ਅੱਜ ਤੱਕ ਕੋਈ ਵੀ ਸਰਕਾਰ ਦਾ ਉਸ ਪਟੀਸ਼ਨ ਤੇ ਫੈਸਲਾ ਨਾ ਲੈਣਾ ਤੇ ਚੁੱਪ ਕਰਕੇ ਬੈਠੇ ਰਹਿਣਾ ਇਹ ਇੱਕ ਸਾਰੇ ਮਹਿਸੂਸ ਕਰਦੇ ਆ ਕਿ ਇਹ ਠੀਕ ਨਹੀਂ ਤੇ ਕਾਨੂੰਨੀ ਪੱਖ ਤੋਂ ਵੀ ਤੇ ਉਹ ਤੋਂ ਇਲਾਵਾ ਸਮਾਜਿਕ ਤੌਰ ਦੇ ਉੱਤੇ ਵੀ ਇਹੋ ਜਿਹਾ ਵਿਵਹਾਰ ਜਿਹੜਾ ਆ ਉਹ ਠੀਕ ਨਹੀਂ ਸਰਕਾਰਾਂ ਲਈ ਹੁੰਦਾ ਸੋ ਸਾਰਿਆਂ ਨੇ ਅਜੇ ਹੋਲ ਇੱਕੋ ਜਿਹਾ ਫੈਸਲਾ ਕੀਤਾ ਕਿ ਭਾਈ ਰਾਜਵਾਨਾ ਸਾਹਿਬ ਜੀ ਨੂੰ ਬੇਨਤੀ ਕੀਤੀ ਜਾਵੇ ਕਿ ਜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਆ ਕਿਉਂਕਿ ਸ੍ਰੀ ਅਕਾਲ ਤਖਤ ਸਾਹਿਬ ਜੀ ਦੇ ਹੁਕਮ ਤੇ ਇਹਨਾਂ ਨੇ ਇਹ ਪਟੀਸ਼ਨ ਪਾਈ ਸੀ ਇੱਕ ਹੋਰ ਥਿਊ ਇੱਥੇ ਮੋਰੇ ਆਇਆ ਸੀ ਜਿਹੜਾ ਅਸੀਂ ਉਹਨਾਂ ਨੂੰ ਵੀ ਕਨਵੇ ਕਰਾਂਗੇ ਸੋ ਥੈਟ ਇਹ ਡਿਸਾਈਡ ਹੋਵੇ ਛੇਤੀ ਤੇ ਇੱਕ ਇਹ ਵੀ ਗੱਲ ਉੱਠੀ ਸੀ ਕਿ ਜਿਹੜੇ ਸੁਪਰੀਮ ਕੋਰਟ ਦੇ ਵਿੱਚ ਵਕੀਲ ਸਹਿਬਾਨ ਪੇਸ਼ ਹੁੰਦੇ ਉਹਦੇ ਵਿੱਚ ਇੱਕ ਦੋ ਸਿੱਖ ਵਕੀਲ ਵੀ ਪੇਸ਼ ਹੋਣ ਤਾਕਿ ਉਹ ਫਾਲਸਫਾ ਜਿਹੜਾ ਆ ਉਹਨੂੰ ਫਿਰ ਉੱਥੇ ਫਾਲਸਫਾ ਕਹਿਣ ਤੋਂ ਭਾਵ ਭਵੇਂ ਸਾਡੇ ਉਹ ਵਕੀਲ ਜਿਹੜੇ ਆ ਬਹੁਤ ਨਾਮੀ ਵਕੀਲ ਆ ਪਰ ਫੇਰ ਵੀ ਇੱਥੇ ਪੰਜਾਬ ਦੇਆਂ ਨੂੰ ਤੇ ਖਾਸ ਕਰਕੇ ਲੋਕਾਂ ਨੂੰ ਅਚੇਚੇ ਤੌਰ ਤੇ ਇਹਦਾ ਸਾਰਾ ਜਿਹੜਾ ਆ ਉਹ ਖੋਲ ਕੇ ਕਲਾਸਾ ਕੀਤਾ ਜਾ ਸਕੇ ਤੇ ਦੂਸਰਾ ਇਹ ਵੀ ਇੱਕ ਓਪੀਨੀਅਨ ਸਗੀ ਕਿ ਬੱਖ ਬੱਖ ਜਥੇਬੰਦੀਆਂ ਚਾਹੇ ਸ਼ੋਮਣੀ ਕਮੇਟੀ ਆ ਤੇ ਚਾਹੇ ਤੇ ਅਨਸਾ ਮੋਰਚਾ ਇਹਨਾਂ ਨੇ ਆਪਣੇ ਤੌਰ ਦੇ ਉੱਤੇ ਆਪਣੇ ਯਤਨ ਵੀ ਅਰੰਭੇ ਸਾਰਿਆਂ ਨੇ ਤੇ ਇੱਕ ਸਾਂਝੇ ਤੌਰ ਦੇ ਉੱਤੇ ਗਵਰਨਰ ਪੰਜਾਬ ਨੂੰ ਵੀ ਮਿਲਿਆ ਜਾਵੇ ਕਿਉਂਕਿ ਕੇਸ ਡਿਊਟੀ ਦਾ ਆ ਤੇ ਉਹਦੇ ਲਈ ਇੱਕ ਪ੍ਰੈਜ਼ੀਡੈਂਟ ਸਾਹਿਬ ਲਈ ਥਰੂ ਗਵਰਨਰ ਹੋਮ ਮਿਨਿਸਟਰ ਤੇ ਪ੍ਰਾਈਮ ਮਿਨਿਸਟਰ ਨੂੰ ਵੀ ਇਹ ਫੀਲਿੰਗ ਜਿਹੜੀਆਂ ਥਰੂ ਗਵਰਨਰ ਭੇਜੀਆਂ ਜਾਣ ਤੇ ਆਪਣੇ ਤੌਰ ਤੇ ਇਹ ਵੀ ਇੱਕ ਸਵਾਲ ਸਿਗਾ ਵੀ ਆਪਾਂ ਇੱਕ ਪੰਜ ਚਾਰ ਵਕੀਲ ਜਾਂ ਪੰਜ ਚਾਰ ਹੋਰ ਸਾਡੇ ਜਿਹੜੇ ਨਾਮਵਰ ਜਿਹੜੇ ਸਮਾਜ ਸੇਵੀ ਆ ਤੇ ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਰਲ ਕੇ ਯਤਨ ਕਰੇ ਕਿ ਉੱਥੇ ਟਾਈਮ ਲੈ ਕੇ ਉਹਨਾਂ ਨੂੰ ਛੇਤੀ ਮਿਲਿਆ ਜਾਵੇ ਸੋ ਮਿਲਣ ਨੂੰ ਅਸੀਂ ਸਾਰੇ ਹੀ ਚਾਹੁੰਦੇ ਆ ਪਰ ਇਹ ਵੀ ਕਈ ਵਾਰੀ ਸਬਰ ਦੇਖਿਆ ਜਾਂਦਾ ਵੀ ਕਿੰਨਾ ਚਿਰ ਆਪਾਂ ਇਸ ਗੱਲ ਨੂੰ ਡਿਲੇ ਕਰੀ ਤੁਰੇ ਜਾਂਦੇ ਆ ਸੋ ਮੈਂ ਸਮੁੱਚੇ ਤੌਰ ਤੇ ਸਾਰੇ ਵਕੀਲ ਸਾਹਿਬਾਨਾਂ ਦਾ ਇਹ ਚੇਚੇ ਤੌਰ ਤੇ ਇਸ ਕਰਕੇ ਧੰਨਵਾਦ ਕਰਨਾ ਕਿ ਬਹੁਤ ਕੀਮਤੀ ਤੇ ਬੜੀਆਂ ਸੀਰੀਅਸਲੀ ਕਈ ਵਾਰੀ ਹੁੰਦਾ ਆ ਕਿ ਐਵੇਂ ਇੱਕ ਦੋ ਇਹਨੂੰ ਆਪਾਂ ਥੱਲੇ ਲਾਉਣ ਲਈ ਬਿਲਕੁਲ ਕਾਨੂੰਨ ਮੁਤਾਬਕ ਤੇ ਆਪਣੇ ਸਾਰੇ এনवायरमेंट ਮੁਤਾਬਕ ਇਹ ਸਾਰੇ ਹੰਡੇ ਵਕੀਲ ਆ ਕਿਉਂਕਿ ਇਹਨਾਂ ਨੂੰ ਕਿਸੇ ਨੂੰ 50 ਸਾਲ ਹੋ ਗਏ ਕਿਸੇ ਨੂੰ 50 ਸਾਲ ਤੋਂ ਵੀ ਜ਼ਿਆਦਾ ਤਜਰਬਾ ਹੋ ਗਿਆ ਔਰ ਖਾਸ ਕਰਕੇ ਸੰਘਰਸ਼ੀ ਦੌਰਾਨ ਇਹਨਾਂ ਨੇ ਸਾਰੇ ਅਸਪੈਕਟ ਦੇ ਵਿੱਚ ਇਹ ਲੜਾਈ ਲੜੀ ਆ ਤੇ ਅੱਜ ਵੀ ਲੜ ਰਹੇ ਆ ਸੋ ਮੈਂ ਸਾਰੇ ਵਕੀਲ ਸਹਿਬਾਨ ਦਾ ਔਰ ਚੇਚੇ ਤੌਰ ਤੇ 베ਦੀ ਸਾਹਿਬ ਦਾ ਵੀ ਧੰਨਵਾਦ ਕਰਦਾ ਜਿਨ੍ਹਾਂ ਨੇ ਆ ਕੇ ਬਹੁਤ ਸਾਰੇ ਕੀਮਤੀ ਬਿਆਨ ਜਿਹੜੇ ਵਿਚਾਰ ਆਪਣੇ ਇੱਥੇ ਪ੍ਰਗਟ ਕੀਤੇ ਆ ਤੁਹਾਡਾ ਪ੍ਰੈਸ ਦਾ ਵੀ ਧੰਨਵਾਦ ਕਰਦਾ ਹੁਣੇ ਬੀਬੀ ਜੀ ਕਹਿ ਰਹੀ ਸੀ ਕਿ ਸਾਰ ਬਾਹਰ ਧੋਪੇ ਖੜੇ ਰਹੇ ਸੌਰੀ ਕਿਉਂਕਿ ਜੱਲੇ ਵਿਚਾਰਾ ਕਰੀਏ ਤੁਹਾਨੂੰ ਟਾਈਮ 1.5 ਵਜੇ ਦਾ ਦਿੱਤਾ ਸੀ ਪਰ ਸਮਾਂ ਥੋੜਾ ਜਿਹਾ ਵੱਧ ਲੱਗ ਗਿਆ ਸੋ ਮੈਂ ਸਾਰਿਆਂ ਦਾ ਇਚੇਤੇ ਤੌਰ ਤੇ ਫਿਰ ਤੇ ਜੋ ਇਹਨਾਂ ਨੇ ਵਿਚਾਰ ਦਿੱਤੇ ਉਹ ਅਸੀਂ ਸਾਰੇ ਲਿਖ ਵੀ ਲਏ ਆ ਉਹ ਲਿਖ ਕੇ ਤੇ ਯਤਨ ਕਰਾਂਗੇ ਮੈਂ ਸਾਰਿਆਂ ਨੂੰ ਬੇਨਤੀ ਵਕੀਲ ਸਾਹਿਬਾਨਾਂ ਨੂੰ ਕਰਦਾ ਕਿ ਆਪਾਂ ਇੱਕ ਕਿਉਂਕਿ ਗੱਲ ਆਈ ਮੋਰੇ ਕਿ ਇੱਕ ਪਬਲਿਕ opinion ਬਣਾਈ ਜਾਵੇ ਪਰ ਕਈ ਵਾਰੀ ਉਹ ਪਬਲਿਕ opinion ਫਿਰ ਵਖ ਵਖ ਜਥੇਬੰਦੀਆਂ ਦੇ ਮੁਖਾਰ ਤੱਕ ਜਿੰਮਤ ਹੋ ਜਾਂਦੀ ਆ ਤੇ ਮੈਂ ਪਹਿਲਾਂ ਵੀ ਇਸ ਗੱਲ ਤੇ ਜ਼ੋਰ ਦਿੰਦਾ ਸੀ ਹੁਣ ਵੀ ਦੰਨਾ ਕਿ ਨਮੈਂਦਾ ਇਕੱਠ ਚਣੀਂਦਾ ਇਕੱਠ ਜਿਹਨੂੰ ਆਪਾਂ ਕਹ ਲਈਏ ਉਪਰਮੈਂ ਸਾਰੀਆਂ ਜਥੇਬੰਦੀਆਂ ਸਮਾਜਿਕ ਧਾਰਮਿਕ ਤੇ ਰਾਜਨੀਤਿਕ ਦੇ ਵਿੱਚੋਂ ਵੀ ਉਹ ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ ਇੱਕ ਮੀਟਿੰਗ ਵੱਡੀ ਕਰਾਂਗੇ ਤਾਂ ਕਿ ਉਹਦਾ ਸਾਰਿਆਂ ਨੂੰ ਪ੍ਰੈਸ ਨੂੰ ਵੀ ਦੇਸ਼ ਤੇ ਵਿਦੇਸ਼ ਨੂੰ ਵੀ ਉਹ ਵੀ ਇਹ ਗੱਲ ਮਹਿਸੂਸ ਕਰਨ ਪਈ ਇਹ ਜਿਹੜਾ ਬੇਇਨਸਾਫੀ ਆ ਤੇ ਮੈਂ ਕਈ ਵਾਰੀ ਮਹਿਸੂਸ ਕਰਦਾ ਜਿਹਦੇ ਘਰ ਦੇ ਵਿੱਚ ਬੇਫਤਾ ਪੈਂਦੀ ਉਹਨੂੰ ਪਤਾ ਹੁੰਦਾ ਬਾਕੀਆਂ ਲਈ ਤਾਂ ਕਈ ਵਾਰੀ ਬਸੰਤਰ ਹੀ ਹੋ ਜਾਂਦਾ ਪਰ ਮੈਂ ਇਹ ਕਹਿ ਸਕਦਾ ਇਹ ਜਿਹੜੇ ਬੰਦੀ ਸਿੰਘ ਤੇ ਭਾਈ ਰਾਜੋਆਣਾ ਸਾਹਿਬ ਹਬਾਰਾ ਸਾਹਿਬ ਔਰ ਇਹ ਭਾਈ ਦਲਾਵਰ ਸਿੰਘ ਇਨੀ ਕੋਈ ਜਾਤ ਲਈ ਨਹੀਂ ਇਹਨਾਂ ਨੇ ਆਪਣੀ ਜਮਾਤ ਲਈ ਤੇ ਉਸ ਵੇਲੇ ਜੋ ਹਾਲਾਤ ਸੀ ਤੇ ਕਿਸੇ ਦੇ ਕਹਿਣ ਦੇ ਵੀ ਨਹੀਂ ਇਹ ਸਾਰੇ ਜਿਹੜੇ ਇਨੀ ਸਟੈਪ ਚੱਕੇ ਆ ਸਿੱਖ ਭਾਵਨਾਵਾਂ ਦੇ ਅਨੁਕੂਲ ਸਾਡਾ ਵੀ ਅੱਜ ਫਰਜ਼ ਬਣਦਾ ਕਿ ਆਪਾਂ ਵੀ ਇਹਨੂੰ ਸੁਣੀਣ ਸੁਣੀ ਨਾ ਕਰੀਏ ਇਹਦੇ ਤੇ ਕੋਈ ਫਰੂਟ ਫੁੱਲ ਜਿਹੜਾ ਆ ਉਹ ਆਪਾਂ ਨਤੀਜਾ ਕਢੀਏ ਸੋ ਫਿਰ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਇਹਨਾਂ ਸਾਰਿਆਂ ਨਾਲ ਵੀ ਸਲਾਹ ਹੋਈ ਆ ਬਾਕੀ ਵੀ ਇੱਕ ਦੋ ਚੰਦ ਦਿਨਾਂ ਚ ਹੋਰ ਸਾਰੀਆਂ ਜੱਥੇਬੰਦੀਆਂ ਨਾਲ ਵੀ ਕਰਕੇ ਫਿਰ ਇੱਕ ਸਾਰਿਆਂ ਨੂੰ ਕਾਸ਼ਟ ਦੇਾਂਗੇ ਉਥੇ ਦੋ ਦਿਨ ਆਪਣੇ ਦੋ ਘੰਟੇ ਲੱਗਣ 4 ਘੰਟੇ ਲੱਗਣ 5 ਘੰਟੇ ਲੱਗਣ ਉਹ ਇੱਕ ਮਾਡੀਅਮ ਹੋਊਗਾ ਵੀ ਆਪਾਂ ਇੱਕ ਮੈਂ ਹੋਰ ਵੀ ਕਰਨਾ ਇਹ ਕੋਈ ਪੋਲਿਟਿਕਸ ਨਹੀਂ ਇਹ ਸਿਰਫ ਉਹਨਾਂ ਦੀਆਂ ਸਾਰਿਆਂ ਦੀਆਂ ਜਿਹੜੇ ਸਮੂਹਿਕ ਤੌਰ ਤੇ ਸਾਰੇ ਅੰਦਰ ਬੈਠੇ ਆ ਉਹਨਾਂ ਦੀਆਂ ਭਾਵਨਾਵਾਂ ਦਾ ਆਪਾਂ ਸਤਿਕਾਰ ਕਰਨਾ ਸੋ ਫਿਰ ਦਿਲ ਦੀਆਂ ਅਰਦਾਈਆਂ ਤੋਂ ਸਾਰਿਆਂ ਦਾ ਧੰਨਵਾਦ ਤੁਹਾਡਾ ਪ੍ਰੈਸ ਦਾ ਵੀ ਬਹੁਤ-ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅਗਲੀ ਚਰਚਾ ਹੋਈ ਹੈ ਇਹਨੂੰ ਲੈ ਕੇ ਰਾਜਵਾਨਾ ਸਾਹਿਬ ਨੂੰ ਮਿਲਿਆ ਜਾਊਗਾ ਇਹਨਾਂ ਨਾਲ ਗੱਲਬਾਤ ਕਰਕੇ ਫਿਰ ਅਗਲੀ ਮੀਟਿੰਗ ਰੱਖੀ ਜਾਊਗੀ ਜਾਂ ਉਸ ਤੋਂ ਪਹਿਲਾਂ ਮੀਟਿੰਗ ਕੀਤੀ ਜਾਊਗੀ ਦੇਖੋ ਅਸੀਂ ਮੀਟਿੰਗਾਂ ਦਾ ਕਰਦੇ ਰਹਿਣਾ ਰਾਜਵਾਨਾ ਸਾਹਿਬ ਨੂੰ ਕਿਉਂਕਿ ਉਹਨਾਂ ਦੀ ਭੈਣ ਜਾਂਦੀ ਮੁਲਾਕਾਤ ਕਰਨ ਮੈਂ ਨਹੀਂ ਹਾਲੇ ਤਾਂ ਨਹੀਂ ਪਰ ਸਾਰਿਆਂ ਦੀ ਕਿਉਂਕਿ ਲੋਕਾਂ ਲੋਕ ਭਾਵਨਾਵਾਂ ਦੇ ਅਨੁਕੂਲ ਉਹਨਾਂ ਨੂੰ ਜਾ ਕੇ ਜਾ ਕੇ ਸਾਰਾ ਜਿਹੜਾ ਕਨਵੇ ਕਰਾਂਗੇ ਪ੍ਰਧਾਨ ਜੀ ਪਿਛਲੇ ਸਮੇਂ ਦੌਰਾਨ ਦੇਖਿਆ ਸੀ ਕਿ ਐਲਜੀਪੀਸੀ ਨੇ ਕਹੋ ਦਿੱਤੀ ਸੀ ਕਿ ਦਿੱਲੀ ਜਾ ਕੇ ਧਰਨਾ ਪਾ ਲਗਾਵਾਂਗੇ ਉਹਨੂੰ ਐਨ ਇੱਕ ਦਿਨ ਪਹਿਲਾਂ ਮੁਲਤਵੀ ਕਰ ਲਿਆ ਸੀ ਉਹ ਤੋਂ ਇੱਕ ਦਬਾਅ ਪਾ ਰਿਹਾ ਸੀ ਸ਼ਟਰ ਦੇ ਉੱਤੇ ਦੇਖੋ ਤੁਹਾਨੂੰ ਲੱਗਦਾ ਕਿ ਦੁਬਾਰਾ ਫਿਰ ਐਕਸ਼ਨ ਦੇਣਾ ਚਾਹੀਦਾ ਹੈ ਜੀ ਦੇਖੋ ਮੈਂ ਤੁਹਾਨੂੰ ਹੁਣ ਕਿਉਂਕਿ ਤੁਸੀਂ ਮੈਨੂੰ ਸਵਾਲ ਉਦਾਂ ਦਾ ਕਰਤਾ ਕਈ ਵਾਰੀ ਹੁੰਦਾ ਕਿ ਅਦਾਲਤਕ ਸਾਹਿਬ ਵੱਲੋਂ ਹੁਕਮ ਹੋਇਆ ਸੀ ਪਹਿਲਾਂ 11 ਮੈਂਬਰੀ ਕਮੇਟੀ ਬਣੀ ਤੇ ਉਹ ਕਮੇਟੀ ਵੀ ਤੀਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ ਨਮੈਂਦਾ ਸਾਰੇ ਜਥੇਬੰਦੀਆਂ ਆਈਆਂ ਸੀ ਉਹਦੇ ਵਿੱਚ ਸਾਰੀਆਂ ਜਥੇਬੰਦੀਆਂ ਸੀ ਸਾਰੀਆਂ ਕਹਿਣ ਤੋਂ ਭਾਵ ਕੋਈ ਇੱਕ ਦੋ ਰਹਿ ਗਿਆ ਹੁਣ ਬੱਕਰੀ ਗੱਲ ਨਹੀਂ ਤਾਂ ਐਜ਼ ਐ ਹੋਲ ਸਾਰੇ ਆਏ ਸੀ ਉਹ 11 ਮੈਂਬਰੀ ਕਮੇਟੀ ਮੈਨੂੰ ਅਧਿਕਾਰ ਦਿੱਤੇ ਸੀ ਬਣਾਈ ਪਰ ਉਹਦੇ ਵਿੱਚ ਫੇਰ ਕੋਈ ਮੀਟਿੰਗ ਹੋਈ ਉਸ ਤੋਂ ਬਾਅਦ ਫੇਰ ਸ਼ੇਖ ਸੋਨੇ ਹੋਣੇ ਸ਼ੁਰੂ ਹੋ ਗਏ ਉਹ ਸਾਰੀ ਤੁਸ ਹੋ ਗਈ ਤੇ ਜਿਹੜੀ ਪੰਜ ਮੈਂਬਰੀ ਸੀਗੀ ਉਹ ਪੰਜ ਮੈਂਬਰੀ ਨੇ ਵੀ ਆਪਣਾ ਵਾਰਕ ਸ਼ੁਰੂ ਕੀਤਾ ਪਰ ਜਿਆਦਾ ਸੀ ਹੁਣ ਸਮਾਂ ਮੰਗਦੇ ਸੀ ਪ੍ਰਾਈਮ ਮਿਨਿਸਟਰ ਪੋਰਟਲ ਤੋਂ ਸਾਨੂੰ ਉਹਦਾ ਰਿਪਲਾਈ ਵੀ ਆ ਗਿਆ ਕਿ ਤੁਹਾਨੂੰ ਸਮਾਂ ਦੇ ਦਿੱਤਾ ਜਾਊਗਾ ਤੇ ਤੁਹਾਡਾ ਜਿਹੜਾ ਰਿਪਰੈਜ਼ੈਂਟੇਸ਼ਨ ਹੋਮ ਲਿਸਟ ਨੂੰ ਭੇਜ ਦਿੱਤੀ ਗਈ ਪਰ ਪਿਛਲੇ ਸਮੇਂ ਦੌਰਾਨ ਫੇਰ ਉਹ ਸਾਨੂੰ ਆ ਗਿਆ ਕਿ ਜੀ ਤੁਹਾਡਾ ਜਿਹੜਾ ਮੈਟਰ ਹੈ ਉਹ ਸਾਰਾ ਕਲੋਜ਼ ਕਰ ਦਿੱਤਾ ਗਿਆ ਪਰ ਅਸੀਂ ਹੁਣ ਇਹਦਾ ਮਤਲਬ ਯਤਨ ਨਹੀਂ ਛੱਡਨੇ ਯਤਨ ਜਿਹੜੇ ਐ ਜੇ ਹੋਲ ਸਾਰੀ ਆ ਉਹ ਸਾਰੇ ਦੇ ਸਾਰੇ ਕਰਦੇ ਰਹਾਂਗੇ। ਸਰਦਾਰ ਜੀ ਸੁਪਰੀਮ ਕੋਰਟ ਦਾ ਕਈ ਵਾਰ ਕਹਿ ਚੁੱਕਾ ਹੈ ਕਿ ਲਾ ਕੇ ਜੈਂਡਰ ਨੂੰ ਵੀ ਕੋਈ ਟਾਈਮ ਹੈ ਤੁਸੀਂ ਇਹਦੇ ਡਿਸੀਜਨ ਲੋ ਪਰ ਇਸ ਤਰੀਕੇ ਨਾਲ ਸੈਂਟਰ ਡਿਸੀਜਨ ਨਹੀਂ ਲੈ ਰਿਹਾ ਤਾਂ ਲੱਗਦਾ ਕਿ ਉਹਦੇ ਕਰਕੇ ਉਹਦੇ ਕਰਕੇ ਇੱਕ ਸਾਡੀ ਸੁਪਰੀਮ ਕੋਰਟ ਦੇ ਵਿੱਚ ਵੀ ਪਟੀਸ਼ਨ ਪਈ ਆ। ਅੱਜ ਸਾਰਾ ਇਹੋ ਇੱਥੇ ਬੈਠ ਕੇ ਡਿਸਕਸ ਹੋਇਆ ਕਿ ਉਹ ਜਿਹੜੀ ਪਟੀਸ਼ਨ ਆ ਉਹਦੇ ਲਈ ਸਿਰ ਤੋੜ ਯਤਨ ਕੀਤੇ ਜਾਣ ਉਹ ਕੀ ਆ? ਉਹ ਪਟੀਸ਼ਨ ਆ ਵੀ ਜਿਹੜੀ ਐਸਜੀਪੀਸੀ ਨੇ ਪਟੀਸ਼ਨ ਭਾਈ ਉਹ ਪ੍ਰੈਜ਼ੀਡੈਂਟ ਆਫ ਇੰਡੀਆ ਨੂੰ ਉਹਨੂੰ ਡਿਸਾਈਡ ਕੀਤਾ ਜਾਵੇ ਆਈਦਰ ਦਿਸ ਵੇਅਰ ਔਰ that ਵੇਅ ਉਹਦੇ ਲਈ ਸਾਰੇ ਜਿਹੜੇ ਆ ਯਤਨ ਅਸੀਂ ਪਹਿਲਾਂ ਵੀ ਕਰਨਾ ਤੇ ਹੁਣ ਵੀ ਕਰਾਂਗੇ ਬਹੁਤ ਧੰਨਵਾਦ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਰਦਾਰ